ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ SSSB ਵੱਲੋਂ ਨਵੀਂ ਕੱਢੀ ਗਈ ਭਰਤੀ 2024, ਠੀਕ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ। ਪੰਜਾਬ ਤਕਨੀਕੀ ਸਹਾਇਕ ਤੇ ਜ਼ਿਲ੍ਹਾ Technical ਕੋਆਰਡੀਨੇਟਰ ਰੱਖੇ ਜਾਣੇ, ਠੀਕ ਹੈ ਜੀ। ਅਸਾਮੀਆਂ ਦੀ ਤਨਖਾਹ ਦੀ ਗੱਲ ਕਰੀਏ, 35,400 ਰੁਪਈਆ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨਾ ਕਿਵੇਂ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਭਰਤੀ ਦੇ ਫੁੱਲ ਨੋਟੀਫਿਕੇਸ਼ਨ ਤੇ ਜੀ। ਹਾਂਜੀ, SSSB ਵੱਲੋਂ punjabgovernment.in ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ, ਠੀਕ ਹੈ ਜੀ। ਤੇ ਇਸ਼ਤਿਹਾਰ ਨੰਬਰ 1 ਆਫ 2024 ਦੇ ਤਹਿਤ ਹੈ ਜੀ। ਕੁੱਲ ਪੋਸਟਾਂ ਦੀ ਗੱਲ ਕਰੀਏ, 18 ਰਹਿ ਜਾਣੀਆਂ, ਠੀਕ ਹੈ, ਜਿਨ੍ਹਾਂ ਵਿੱਚੋਂ ਤਕਨੀਕੀ ਸਹਾਇਕ ਦੀਆਂ ਸਦਰ ਮੁਕਾਮ ਵਿੱਚ 6 ਪੋਸਟਾਂ ਨੇ ਤੇ ਜ਼ਿਲ੍ਹਾ Technical ਕੋਆਰਡੀਨੇਟਰ 'ਚ ਖੇਤਰੀ ਦਫ਼ਤਰ 'ਚ 12 ਪੋਸਟਾਂ, ਟੋਟਲ 18 ਪੋਸਟਾਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਗੱਲ ਕਰੀਏ ਡਿਟੇਲ ਦੀ, ਜੇ ਇਸ਼ਤਿਹਾਰ ਜੋ ਆਇਆ ਹੈ ਜੀ, 9/2/24 ਨੂੰ ਆਇਆ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਔਨਲਾਈਨ ਅਪਲਾਈ ਕਰਨ ਦੀ ਤਰੀਕ 9/2/24 ਸੀ ਅਤੇ ਸਬਮਿਟ ਦੀ ਆਖਰੀ ਤਰੀਕ ਦੀ ਗੱਲ ਕਰੀਏ ਤਾਂ 1/3/24 ਹੈ ਜੀ ਅਤੇ 5/3/24 ਤੱਕ, ਠੀਕ ਹੈ, ਫੀਸ ਭਰਨ ਦੀ ਆਖਰੀ ਮਿਤੀ ਰਹਿ ਜਾਣੀ। 9/2/24 ਨੂੰ ਐਪਲੀਕੇਸ਼ਨ ਆਈਆਂ ਨੇ ਜੀ, 1/3/24 ਨੂੰ, ਠੀਕ ਹੈ ਜੀ, ਆਖਰੀ ਡੇਟ ਔਨਲਾਈਨ ਅਪਲਾਈ ਹੋਣ ਦੀ ਆਖਰੀ ਡੇਟ ਹੈ ਜੀ ਅਤੇ 5/3/24 ਫੀਸ ਦੀ ਆਖਰੀ ਡੇਟ ਰਹਿ ਜਾਣੀ ਹੈ ਜੀ। ਇਸ ਤੋਂ ਇਲਾਵਾ ਗੱਲ ਕਰੀਏ ਤਕਨੀਕੀ ਸਹਾਇਕ ਵਿੱਚ ਟੋਟਲ ਅਸਾਮੀਆਂ, ਠੀਕ ਹੈ, 6 ਨੇ, ਜਿਨ੍ਹਾਂ 'ਚ 3 ਕੁੜੀਆਂ ਵਾਸਤੇ ਰਾਖਵੀਆਂ ਨੇ। ਇਸ ਤੋਂ ਇਲਾਵਾ ਗੱਲ ਕਰੀਏ ਜ਼ਿਲ੍ਹਾ Technical ਕੋਆਰਡੀਨੇਟਰ 'ਚ 12 ਪੋਸਟਾਂ ਨੇ, ਜਿਹਦੇ ਵਿੱਚ 4 ਕੁੜੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਨੇ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਜੀ ਡਿਟੇਲ ਦੀ। ਜੇ ਤਕਨੀਕੀ ਸਹਾਇਕ ਦੇ ਤਨਖਾਹ ਭੱਤੇ ਦੀ ਗੱਲ ਕਰੀਏ ਤਾਂ ਉਹਨੂੰ 35,400 ਰੁਪਈਆ ਪੇ ਸਕੇਲ ਦਿੱਤਾ ਜਾਣਾ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ Technical ਕੋਆਰਡੀਨੇਟਰ ਨੂੰ ਸੇਮ ਹੀ 35,400 ਰੁਪਈਆ ਪੇ ਸਕੇਲ ਦਿੱਤਾ ਜਾਣਾ ਜੀ। ਜੇ ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਤਕਨੀਕੀ ਸਹਾਇਕ ਵਾਸਤੇ BE BTech ਮੰਗੀ ਗਈ ਟੈਕਨੋਲੋਜੀ ਦੀ ਜਾਂ ਇਲੈਕਟ੍ਰੋਨਿਕਸ ਦੀ ਕਮਿਊਨੀਕੇਸ਼ਨ ਦੀ, ਠੀਕ ਹੈ ਜੀ। 50% ਮਾਰਕਸ ਨਾਲ ਪਾਸ ਹੋਣੀ ਚਾਹੀਦੀ ਜਾਂ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਕੰਪਿਊਟਰ ਐਪਲੀਕੇਸ਼ਨ ਦੀ, ਠੀਕ ਹੈ ਜੀ। 50% ਮਾਰਕਸ ਨਾਲ ਪਾਸ ਹੋਣੀ ਚਾਹੀਦੀ, ਪਲੱਸ 2 ਸਾਲ ਦਾ ਤੁਹਾਡੇ ਕੋਲ ਫੀਲਡ ਇਨਫੋਰਮੇਸ਼ਨ ਤੇ ਕਮਿਊਨੀਕੇਸ਼ਨ ਟੈਕਨੋਲੋਜੀ ਦਾ, ਠੀਕ ਹੈ, ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਜ਼ਿਲ੍ਹਾ Technical ਕੋਆਰਡੀਨੇਟਰ ਦੀ ਗੱਲ ਕਰੀਏ, ਸੇਮ BE ਜਾਂ BTech ਹੋਣੀ ਚਾਹੀਦੀ ਤੁਹਾਡੇ ਕੋਲ, 50% ਮਾਰਕਸ ਨਾਲ ਪਾਸ ਹੋਣੀ ਚਾਹੀਦੀ ਜਾਂ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਕੰਪਿਊਟਰ ਐਪਲੀਕੇਸ਼ਨ, ਠੀਕ ਹੈ ਜੀ। 50% ਮਾਰਕਸ ਨਾਲ ਪਾਸ ਹੋਣੀ ਚਾਹੀਦੀ ਹੈ, ਸੇਮ ਹੀ 2 ਸਾਲ ਦਾ ਐਕਸਪੀਰੀਅੰਸ ਇਹਦੇ ਵਿੱਚ ਮੰਗਿਆ ਗਿਆ ਜੀ। ਉਮਰ ਸੀਮਾ ਦੀ ਗੱਲ ਕਰੀਏ, ਠੀਕ ਹੈ ਜੀ, 18 ਤੋਂ 37 ਸਾਲ ਜਨਰਲ ਵਰਗ ਵਾਸਤੇ ਹੈ ਜੀ, ਠੀਕ ਹੈ ਜੀ। 18 ਤੋਂ 37 ਸਾਲ ਏਜ ਮੰਗੀ ਗਈ ਹੈ। ਦੂਸਰੀਆਂ ਪਛੜੀਆਂ ਸ਼੍ਰੇਣੀਆਂ ਵਾਸਤੇ 42 ਸਾਲ ਉਮਰ ਰੱਖੀ ਗਈ ਹੈ, ਠੀਕ ਹੈ ਜੀ, 18 ਤੋਂ 42 ਸਾਲ।
ਜੇ ਫੀਸ ਦੀ ਗੱਲ ਕਰੀਏ ਤਾਂ, ਠੀਕ ਹੈ ਜੀ, ਜਨਰਲ ਵਰਗ ਵਾਸਤੇ 1000 ਰੁਪਈਆ ਫੀਸ ਰੱਖੀ ਗਈ ਹੈ ਅਤੇ SC BC ਵਾਸਤੇ 250 ਰੁਪਈਆ ਫੀਸ ਹੈ ਅਤੇ ਐਕਸ ਸਰਵਿਸਮੈਨਾਂ ਵਾਸਤੇ 200 ਰੁਪਈਆ ਫੀਸ ਰੱਖੀ ਗਈ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਗੱਲ ਕਰੀਏ ਸਿਲੈਕਸ਼ਨ ਦੀ, ਠੀਕ ਹੈ, ਤੁਹਾਡੇ ਤੋਂ ਐਗਜ਼ਾਮ ਹੋਊਗਾ ਜੀ, ਤੁਹਾਡਾ ਐਗਜ਼ਾਮ ਦੇ ਆਧਾਰ 'ਤੇ ਤੁਹਾਡੀ ਸਿਲੈਕਸ਼ਨ ਹੋਊਗੀ। ਦੁਬਾਰਾ ਫਿਰ ਤੁਹਾਨੂੰ ਡਿਟੇਲ ਦੱਸ ਦਈਏ ਜੀ, ਠੀਕ ਹੈ ਜੀ। ਐਪਲੀਕੇਸ਼ਨ ਸਟਾਰਟ ਦੀ ਗੱਲ ਕਰੀਏ, 9/2/24 ਨੂੰ ਹੋਈ ਹੈ ਜੀ। 1/3/24 ਔਨਲਾਈਨ ਅਪਲਾਈ ਹੋਣ ਦੀ ਆਖਰੀ ਮਿਤੀ ਹੈ ਜੀ ਅਤੇ 5/3/24 ਫੀਸ ਭਰਨ ਦੀ ਆਖਰੀ ਮਿਤੀ ਰਹਿ ਜਾਣੀ ਹੈ ਜੀ। ਟੋਟਲ 18 ਪੋਸਟਾਂ ਨੇ ਜੀ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ। ਟੋਟਲ 18 ਪੋਸਟਾਂ ਲਈ ਅਪਲਾਈ ਕਰਨਾ, ਜਿਹਦੇ ਵਿੱਚ ਤਕਨੀਕੀ ਸਹਾਇਕ ਦੀਆਂ 6 ਨੇ ਅਤੇ ਜ਼ਿਲ੍ਹਾ Technical ਕੋਆਰਡੀਨੇਟਰ ਦੀਆਂ 12 ਪੋਸਟਾਂ ਰਹਿ ਜਾਣੀਆਂ, ਠੀਕ ਹੈ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਲਦ ਮਿਲਦੇ ਹਾਂ ਜੀ ਅਗਲੀ ਭਰਤੀ ਨਾਲ। ਧੰਨਵਾਦ ਜੀ।